ਕੀ ਫਾਇਦਾ ਹੋਇਆ ਉਹ ਰੋਡ ਦਾ?
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਹਾਰਾਜ ਕੀ ਜੈ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜਿਵੇਂ ਆਪ ਸਾਰੀਆਂ ਸੰਗਤਾਂ ਜਾਣਦੀਆਂ ਹੋ ਕਿ ਅੱਜ ਦਿੱਲੀ ਵਿਖੇ ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਤੁਗਲਕਾਬਾਦ ਮੰਦਿਰ ਬਣਿਆ ਹੋਇਆ, ਜੋ ਰਾਜਾ ਸਿਕੰਦਰ ਲੋਧੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਜ਼ਮੀਨ ਰਵਿਦਾਸੀਆ ਕੌਮ ਨੂੰ ਦਿੱਤੀ, ਜਿਸ ਤੇ ਪਿਛਲੇ 600 ਸਾਲਾਂ ਤੋਂ ਮੰਦਿਰ ਬਣਿਆ ਹੋਇਆ, ਉਸ ਨੂੰ ਅੱਜ ਦਿੱਲੀ ਸਰਕਾਰ ਔਰ ਕੇਂਦਰ ਸਰਕਾਰ ਨੇ ਢਾਹ ਦਿੱਤਾ। ਉਸ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਅੱਜ ਵਡਾਲਾ ਚੌਂਕ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਨਾਮ ਲੇਵਾ ਸੰਗਤਾਂ ਵੱਲੋਂ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ ਆਪਣੇ ਆਪਣੇ ਪੱਧਰ ਤੇ ਆਪਣੇ ਆਪਣੇ ਨਗਰਾਂ ਵਿਖੇ ਇਸ ਜੋ ਮੰਦਰ ਨੂੰ ਢਾਇਆ ਗਿਆ, ਉਸ ਦਾ ਵਿਰੋਧ ਪ੍ਰਦਰਸ਼ਨ ਕਰਨ। ਜੈ ਗੁਰਦੇਵ, ਧੰਨ ਗੁਰਦੇਵ।
ਇਹ ਮੰਦਰ ਭਾਜੀ ਕਿਉਂ ਢਾਇਆ ਗਿਆ ਇਹ?
ਮੰਦਰ ਕੇਸ ਚੱਲਦਾ ਪਿਆ ਸੀ ਸਰਕਾਰ ਦੇ ਨਾਲ।
ਠੀਕ ਹੈ ਜੀ।
ਇਸ ਕਰਕੇ ਉਹਨਾਂ ਨੇ ਢਾਇਆ ਗਿਆ।
ਔਰ ਰਵਿਦਾਸੀਆ ਸਮਾਜ ਨੂੰ ਇਹ ਦਿਨਾਂ ਨੂੰ ਠੇਸ ਪਹੁੰਚੀ ਹੈ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਰਵਿਦਾਸੀਆ ਸਮਾਜ ਨੂੰ ਬਹੁਤ ਵੱਡੀ ਦਿਲਾਂ ਨੂੰ ਠੇਸ ਪਹੁੰਚੀ ਆ, ਜੋ ਕਿ ਇੱਕ ਮੰਦਰ ਰਾਮ ਦਾ ਜੋ ਮੰਦਰ ਹੈ, ਉਹਦੇ ਪਿਛਲੇ ਕਈ ਸਾਲਾਂ ਤੋਂ ਕੇਸ ਚੱਲ ਰਿਹਾ, ਜੋ ਕਿ ਜਾਮਾ ਮਸਜਿਦ ਦੇ ਨਾਮ ਤੇ ਜਾਂ ਮਸਜਿਦ ਦੇ ਕੇਸ ਚੱਲ ਰਹੇ ਹਨ, ਉਹਨਾਂ ਨੂੰ ਵੀ ਅੱਜ ਤੱਕ ਨਹੀਂ ਛੇੜਿਆ ਗਿਆ। ਔਰ ਰਾਮ ਮੰਦਰ ਨੂੰ ਦੇ ਲਓ ਕਿੰਨਾ ਮੁੱਦਾ ਚੱਲਦਾ ਪਿਆ, ਉਹਨੂੰ ਅੱਜ ਤੱਕ ਛੇੜਿਆ ਨਹੀਂ ਗਿਆ, ਜੋ ਕਿ ਸਾਡੇ ਸਮਾਜ ਨਾਲ ਨਿਰਾ ਧੋਖਾ ਹੋ ਰਿਹਾ। ਇੱਕ ਗਰੀਬ ਜਨਤਾ ਹੋਣ ਕਰਕੇ ਉਹਨਾਂ ਨੂੰ ਦਬਾਇਆ ਜਾ ਰਿਹਾ ਹੈ। ਸੋ ਕੇਂਦਰ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਮੰਦਰ ਤੇ ਜੋ ਮੰਦਰ ਨੂੰ ਢਾਇਆ ਗਿਆ, ਉਸ ਨੂੰ ਦੁਬਾਰਾ ਬਣਾਉਣ ਦੇ ਵਿੱਚ ਸੰਗਤਾਂ ਦਾ ਸਹਿਯੋਗ ਕਰਨ, ਨਹੀਂ ਤਾਂ ਸਰਕਾਰ ਦੀ ਇੱਟ ਨਾਲ ਇੱਟ ਅਸੀਂ ਸਾਰੀਆਂ ਰਵਿਦਾਸੀਆ ਕੌਮ ਖੜਕਾ ਕੇ ਉਹਨਾਂ ਨੂੰ ਦਿਖਾ ਦੇਵਾਂਗੇ ਕਿ ਸਾਡਾ ਵੀ ਕੋਈ ਰਵਿਦਾਸੀਆ ਸਮਾਜ ਆਲ ਇੰਡੀਆ ਦੇ ਵਿੱਚ ਹੈ। ਸੋ ਜੈ ਗੁਰਦੇਵ, ਧੰਨ
ਬੋਲੇ ਸੋ ਨਿਰਭੈ। ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ, ਗੁਰੂ ਰਵਿਦਾਸ ਸ਼ਕਤੀ ਅਮਰ ਹੈ, ਗੁਰੂ ਰਵਿਦਾਸ ਸ਼ਕਤੀ
ਅਮਰ ਹੈ। ਬੋਲੇ ਸੋ ਨਿਰਭੈ। ਰਵਿਦਾਸ ਸ਼ਕਤੀ ਅਮਰ ਹੈ। ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।